ਓ ਜਿਹੜੇ ਬਹਿ ਕੇ ਨਾਲ ਪੀਂਦੇ ਖਾਂਦੇ ਹੁੰਦੇ ਆ, ਉਹੀ ਥਾਲੀ ਵਿੱਚ ਕਰਦੇ ਨੇ ਛੇਦ ਮਿੱਠੀਏ। ਉਹੀ ਨੇ ਜੜ੍ਹਾਂ ਦੇ ਵਿੱਚ ਪਾਉਂਦੇ ਦਾਤੀਆਂ, ਹੁੰਦੇ ਜਿਨ੍ਹਾਂ ਨੂੰ ਸਾਰੇ ਇੱਥੇ ਭੇਤ ਮਿੱਠੀਏ। ਓ ਹਿੱਕ ਵਿੱਚ ਵੱਜਣ ਦਾ ਦਮ ਹੁੰਦਾ ਨੀ, ਉਹ ਖੇਡਦੇ ਨੇ ਕੋਈ ਫਿਰ ਖੇਡ ਮਿੱਠੀਏ। ਓ ਯਾਰ ਮਿਲਦੇ ਨੇ ਪਾ ਪਾ ਕੇ ਜੱਫੀਆਂ, ਉਹ ਮਿਲਾਉਂਦੇ ਨੇ ਗੇ ਹੱਥ ਗੈਰਾਂ ਨਾਲ ਨੀ। ਆਓ ਮੱਲੋ ਮੱਲੀ ਦੱਲਿਆਂ ਨੂੰ ਮਿੱਠੀਏ, ਨਿਕਲ ਜੇ ਮੇਰੇ ਕੋਲੋਂ, ਆਏ ਹਾਏ। ਆਓ ਮੱਲੋ ਮੱਲੀ ਦੱਲਿਆਂ ਨੂੰ ਮਿੱਠੀਏ, ਨਿਕਲਦੀ ਮੇਰੇ ਕੋਲੋਂ ਗਾਲ ਨੀ। ਮੱਲੋ ਮੱਲੀ ਦੱਲਿਆਂ ਨੂੰ ਮਿੱਠੀਏ, ਨਿਕਲਦੀ ਮੇਰੇ ਕੋਲੋਂ ਗਾਲ, ਆਏ ਹਾਏ ਗਾਲ ਨੀ ਹੋ। ਅਗਲਾ ਸੁਣ ਕੇ। ਐਵੇਂ ਕਦੇ ਮਰਦੇ ਨਹੀਂ ਹੁੰਦੇ ਸੂਰਮੇ, ਆਓ ਜਿੰਨਾ ਚਿਰ ਪਿੱਠ ਪਿੱਛੇ ਵਾਰ ਹੋਵੇ ਨਾ। ਉਹ ਧੋਖੇਬਾਜ਼ ਹੁੰਦੇ ਵਿੱਚ ਜੰਮੇ ਡੋਗਰੇ, ਐਵੇਂ ਨਹੀਂ ਖਤਮ ਕੋਈ ਰਾਜ ਹੋਵੇ ਨਾ। ਜਾਂਦਾ ਇੰਗਲੈਂਡ ਨਾ ਕਦੇ ਵੀ ਹੀਰਾ ਨੀ, ਭਾਈ ਬਣ ਕੇ ਜੇ ਗੋਰੇ ਕਦੇ ਤਾਜ ਖੋਹੰਦੇ ਨਾ। ਮਰਦੇ ਨਹੀਂ ਹੁੰਦੇ ਕਦੇ ਐਵੇਂ ਸੂਰਮੇ, ਓ ਜਿੰਨਾ ਚਿਰ ਪਿੱਠ ਪਿੱਛੇ ਵਾਰ ਹੋਵੇ ਨਾ। ਧੋਖੇਬਾਜ਼ ਵਿੱਚ ਹੁੰਦੇ ਸਾਲੇ ਡੋਗਰੇ, ਐਵੇਂ ਤਾਂ ਖਤਮ ਕੋਈ ਰਾਜ ਹੋਵੇ ਨਾ। ਓ ਜਾਂਦਾ ਇੰਗਲੈਂਡ ਨਾ ਕਦੇ ਵੀ ਹੀਰਾ ਨੀ, ਭਾਈ ਬਣ ਕੇ ਜੇ ਗੋਰੇ ਕਦੇ ਤਾਜ ਖੋਹੰਦੇ ਨਾ। ਉਸੇ ਖਾਣੇ ਵਿੱਚ ਜ਼ਹਿਰ ਉਹ ਮਿਲਾਉਂਦੇ ਆ, ਜਿਹੜੇ ਹੁੰਦੇ ਨੇ ਪਰੋਸਦੇ ਹਾਏ ਥਾਲ ਨੀ। ਆਓ ਮੱਲੋ ਮੱਲੀ ਦੱਲਿਆਂ ਨੂੰ ਮਿੱਠੀਏ, ਨਿਕਲ ਜਾਂਦੀ ਆ ਮੈਥੋਂ, ਆਏ ਹਾਏ, ਆਓ ਨਿਕਲ ਜਾਂਦੀ ਆ ਮੈਥੋਂ ਗਾਲ ਨੀ। ਮੱਲੋ ਮੱਲੀ ਦੱਲਿਆਂ ਨੂੰ ਮਿੱਠੀਏ, ਨਿਕਲ ਜਾਂਦੀ ਆ ਮੈਥੋਂ ਗਾਲ ਨੀ। ਦੱਬ ਕੇ ਸ਼ੇਅਰ, ਲਾਈਕ, ਕਮੈਂਟ ਮੇਰਾ ਭਰਾ ਬਣ ਕੇ ਖਿੱਚ ਕੇ ਕਰੋ ਯਾਰ।